ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਹੋ? ਅਸੀਂ ਤੇ ਬਿਲਕੁਲ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੱਗੇ ਹਾਂ ਬਣਾਉਣ ਮਿਰਚਾਂ ਦਾ ਅਚਾਰ।
ਉਹ ਪਤਾ ਨਹੀਂ ਕੀ ਡਿਆ ਤੈਨੂੰ ਪਿੱਛੋਂ ਸੁਨੇਹਾ ਲਾਉਣ।
ਉਹ ਲਾਉਂਦਾ ਰਹਿੰਦਾ ਕੋਈ ਨਾ ਕੋਈ।
ਮੈਂ ਕੀ ਨਾ, ਮੈਂ ਕਿਹਾ ਪਾਉਣ ਤੇ ਡੈ ਪਈ, ਜਾਚ ਹੈਗੀ ਆ?
ਹਾਂ, ਮੈਂ
ਨਵੀਂ ਚੀਜ਼ ਬਣਾ ਕੇ ਰੱਖ ਦੇ। ਹਾਂਜੀ। Okay, okay.
ਓਦਾਂ ਤੇ ਨਹੀਂ ਮੈਨੂੰ ਪਾਉਣੇ ਆਉਂਦੇ, ਮੈਂ ਵੀ ਹੁਣ ਰੈਸਪੀ ਵੇਖੀ ਐ। ਕੀ ਕਹਿੰਦੇ ਆ, ਮੈਨੂੰ ਬੁਲਾਉਂਦੇ ਆ?
ਨਹੀਂ, ਨਹੀਂ, ਉਹ ਆਪਣੇ ਡਿਆ ਵੇ।
ਅੱਛਾ, ਅੱਛਾ।
ਅੱਛਾ, ਵੇਖ ਕੇ ਲੱਗੀ ਆ।
ਹਾਏ, ਮਿਰਚਾਂ ਨਾ ਲੱਗਣ ਬੜੀਆਂ ਡਈਆਂ। ਉਹ ਕਹਿੰਦੇ ਸੀ ਤੇਲ ਲਾ ਲਿਓ ਪਹਿਲਾਂ ਹੱਥਾਂ ਨੂੰ ਕੌੜਾ। ਮੈਂ ਲਾਇਆ ਵਾ, ਪਰ ਫੇਰ ਵੀ ਇਹਨਾਂ ਦਾ ਸਾੜ ਜਿਹਾ ਪੈਣ ਡਿਆ ਵਾ।
ਮਿਰਚਾਂ ਹੈ ਵੀ ਥੋੜ੍ਹੀ ਜਿਹੀ ਕੌੜੀ। ਪਹਿਲਾਂ ਇਹ ਵੇਲਾ ਕੌੜੀਆਂ ਨਹੀਂ ਹੈਗੀਆਂ।
ਸਹੀ ਗੱਲ ਆ।
ਮਿੱਠੀਆਂ ਜਿਹੀਆਂ ਸੀ।
ਤੇ ਓਦਾਂ ਹੀ ਮਤਲਬ ਖਾ ਲਈ ਦੀ ਸੀ ਹਨਾ, ਭਾਵੇਂ ਦੰਦੀ ਵੱਢ ਕੇ ਖਾ ਲਓ, ਮਾਸਾ ਕੌੜ ਨਹੀਂ ਹੈਗੀ।
ਹੁਣ ਕੌੜੀਆਂ ਹੋ
ਤੇ ਹੁਣ ਇੰਨੀਆਂ ਕੌੜੀਆਂ ਹੋ ਗਈਆਂ, ਕੋਈ ਹਿਸਾਬ ਨਹੀਂ।
ਓਦਾਂ ਨਹੀਂ, ਵਧੀਆ ਕੀਤਾ ਜਿਹੜਾ ਤੋੜ ਲਿਆਈ।
ਤੁਸੀਂ ਆਪੇ ਤੇ ਕਹਿੰਦੇ ਸੀ ਵੀ ਖਰਾਬ ਹੋਣ ਡੀਆਂ ਵਾ, ਤੇ ਫਿਰ ਮੈਂ ਕਿਹਾ ਵੀ ਹਾਂ, ਜੇ ਨਾ ਤੋੜਦੇ ਤੇ ਖਰਾਬ ਹੀ ਹੋਣੀਆਂ ਸੀ।
ਹੋਣੀਆਂ ਸੀ ਜਦੋਂ ਦੋ ਤੇ ਆਪਾਂ ਜਾਣੇ ਆ।
ਇੱਕ ਮਸਾਂ ਪੈਂਦੀ ਸਬਜ਼ੀ ਵਿੱਚ।
ਪਾਇਆ ਸਾਡੀ ਸਬਜ਼ੀ ਬਣ ਜਾਂਦੀ।
ਇੰਨੀ ਕੌੜੀ ਏ ਮਿਰਚ, ਕੋਈ ਹਿਸਾਬ ਨਹੀਂ ਆ। ਤੇ ਆ ਵੈਸੇ ਸਾਰੀਆਂ ਆਪਣੀਆਂ ਹੀ ਲੱਗੀਆਂ।
ਤੂੰ ਹਾਂ ਦੱਸਣ ਡਈ ਬੋਲ ਕੇ, ਇੰਨੀ ਵੀ ਨਹੀਂ ਹੈਗੀ।
ਮੈਨੂੰ ਤੇ ਤੁਹਾਨੂੰ ਪਤਾ ਓਦਾਂ ਮਿਰਚ ਜ਼ਿਆਦਾ ਲੱਗਦੀ।
ਇਹਨੂੰ ਥੋੜ੍ਹੀ ਜ਼ਿਆਦਾ ਲੱਗਦੀ ਹੈ।
ਹਾਂ।
ਹੁਣ ਇਹਨਾਂ ਨੂੰ ਫਰਾਈ ਵੀ
ਹੁਣ ਉਹ ਕਹਿੰਦੇ ਜਿਹੜੀਆਂ ਆਹ ਰੈੱਡ ਰੁੱਡ ਜੀਆਂ ਵਾ ਨਾ, ਇਹ ਵਾਲੀਆਂ ਨਹੀਂ ਪਾਉਣੀਆਂ ਹੈਗੀਆਂ, ਇਹਨਾਂ ਨਾਲ ਅਚਾਰ ਖਰਾਬ ਹੋ ਜਾਂਦਾ ਵਾ। ਜਿਹੜੀਆਂ ਬਿਲਕੁਲ ਪ੍ਰੋਪਰ ਸਹੀ ਆ ਨਾ, ਉਹੀ ਵਾਲੀਆਂ ਪਾਉਣੀਆਂ ਵਾ। ਹੁਣ ਮੈਂ ਉਸੇ
ਉਹ ਥੋੜ੍ਹੀ ਜਿਹੀ ਲਾਲ ਹੋਈ, ਉਹ ਨਹੀਂ।
ਹਾਂ, ਆਹ ਤੇ ਠੀਕ ਹੀ ਆ, ਹਨਾ? ਤੇ ਇਹਨਾਂ ਨੂੰ ਪੂਰਾ ਚੀਰਾ ਦੇ ਲੈਣਾ ਵਾ। ਧੋ ਧੂ ਕੇ ਇਹਨਾਂ ਨੂੰ ਐ ਚੰਗੀ ਤਰ੍ਹਾਂ ਸੁਕਾ ਲਿਆ ਵਾ।
ਅੱਛਾ।
ਤੇ ਇਹਨਾਂ ਦੀਆਂ ਆਹ ਲਾਹ ਦੇਣੀਆਂ ਵਾ। ਤੇ ਜਿਹੜਾ ਜਿਹੜਾ ਸਮਾਨ ਵਿੱਚ ਪੈਣਾ ਨਾ, ਉਹ ਆਪਣੇ ਤੋਂ ਸਾਰਾ ਹੈਗਾ ਵਾ।
ਡੰਡੀਆਂ ਪਿੱਛੋਂ ਲਾਹ ਦੇਣੀਆਂ।
ਹਾਂਜੀ। ਮੈਂ ਕਿਹਾ ਚਲੋ ਨਾਲੇ ਬਣਾ ਕੇ ਵੇਖਦੇ ਆਂ, ਟਰਾਈ ਕਰਦੇ ਆਂ। ਤੇ ਨਾਲੇ ਐਵੇਂ ਖਰਾਬ ਹੋਣੀਆਂ ਵਾ ਤੇ ਕੰਮ ਆ ਜਾਣਗੀਆਂ, ਇੰਨੀਆਂ ਅਸੀਂ ਕਿੱਥੇ ਖਾ ਲੈਣੀਆਂ ਸੀ।
ਵਧੀਆ ਪੈ ਗਿਆ। ਫਿਰ ਸਿਆਲ ਚ ਪਾਵੀਂ ਨਿੰਬੂ ਦਾ ਨਾਲ ਦੂਜਾ ਅਦਰਕ ਤੇ ਮਿਰਚਾਂ ਹੋਈਆਂ ਹਨਾ।
ਹਾਂ।
ਸਿਆਲ ਚ।
ਪਰ ਉਹ ਕਹਿੰਦੇ ਕੱਚ ਦੇ ਭਾਂਡੇ ਚ ਪਾਉਣਾ ਵਾ ਹੁਣ। ਕੱਚ ਦਾ ਡੱਬਾ ਨਹੀਂ ਹੈਗਾ ਆਪਣੇ ਉਹਦੇ ਵਿੱਚ ਉਹ ਪਾਤਾ ਸੀ ਮੈਂ, ਸ਼ੱਕਰ ਪਾਤੀ ਸੀ।
ਤੋਂ। ਹੈਗਾ ਆਪਣੇ ਕੋਲ। ਤੇ ਸ਼ੱਕਰ ਮੁੱਕ ਹੀ ਚੱਲੀ ਏ।
ਹਾਂ, ਸ਼ੱਕਰ ਕੱਢ ਕੇ ਉਹ ਨਿੱਕੀ ਜਿਹੀ ਡੱਬੀ ਹੈ ਇੱਕ ਆਪਣੇ ਤੋਂ ਕੱਚ ਦੀ, ਹੋਰ ਢੱਕਣ ਵਾਲੀ, ਉਹ ਚ ਪਾ ਦੇਣੇ ਤੇ ਆਹ ਉਹ ਚ ਪਾ ਦੇਣੇ ਆ, ਹਨਾ?
ਕਹਿੰਦੇ ਵੀ اوہدے
ਗਲਤੀ ਹੋ ਗਈ، ਦੋ تن اوہو جیہے لے آؤنے چاہیدے۔
ہاں، اوہ کہندے سی کہ جے مرتبان چینی مٹی دا ہے نا، مرتبان ای کہندے اوہنوں، جے اوہ ہوئے تے کچ دا بھانڈا ہوئے نا، فیر اوہدے وچ ایہہ کہ جیہڑی چیز اوہ چھیتی خراب نہیں ہوندی، اچار جیہڑا اوہدے نال ری ایکٹ نہیں کردا۔
اچھا، اچھا۔
تے ہن فیر آپاں اوہناں دی ساری
یعنی کہ پلاسٹک دے چ نہیں پاؤنا۔
فالو کرنی۔
سٹیل دے چ؟
سٹیل دے چ مینوں نئیں، سٹیل چ اج تک کدے کسے نوں پایا ویکھیا نہیں میں اچار۔
توں پا کے وکھا دے۔
پلاسٹک میں کیہڑا پاؤندی رہندی آں۔ میں کتھوں پا کے وکھا داں؟ میں تے آپ ویکھ ویکھ کے بناؤنی آ تے میں ہن اک واری ویکھ لئی، ہن میں بناؤن لگی آں بس۔ ہائے ہائے۔
ہائے ہائے۔
مچھاں لگیاں، مچھاں۔ مچھاں، مچھاں نوں وٹ دے دے، مچھاں نوں۔
کہہ میں رکھیاں نیں۔
ہاں۔
ددھو پی کے آیا وا؟ Very good.
میں ہن تھوڑا جیہا وڈا سی۔ وڈا ہو جاندا میں۔
اچھا، تھوڑا پی کے وڈا ہو جاندا وا۔ ٹھیک آ۔
ہاں جی۔
اک چمچا پاؤن لگے آں میتھی دا۔ سونف تھوڑی جیہی ودھ پاؤندے آں، سواد آؤندا ہے نا۔ دو کو چمچے پا لینے آں۔
کالی مرچ نہیں پینی؟
ہن ہی پائی اوہناں نے۔
ٹھیک اے۔
تے جیرا۔
جیرا۔
ہور کوئی چیز ہوندی اے؟
ویکھیا توں۔
سونف، میتھی، جیرا، ہاں۔ تے کلونجی اوہ نہیں پاؤنی۔ اوہ کہندے جے پہلاں پائیے نا، فیر اوہ سڑ کے تے اوہدا سواد سڑیا سڑیا جیہا ہوندا، کوڑی جیہی لگدی فیر۔ ایہناں نوں ڈرائی روسٹ کر کے نا، فیر ایہناں نوں گرائنڈ کر لینا مکسی وچ۔
ٹھیک۔
مصالحہ اپنے توں ہیگا، جے پاؤنا ہوؤگا آپاں مصالحہ پا لاں گے اوداں۔
اوہ وی ایداں دا ہی کیتا۔
ہاں ہاں، چیتا آ گیا، رائی۔ میں نہیں ہاں، چار چیزاں آئیاں، اک چیز دا چیتا بھل گیا۔ چمچا کو پا لینے۔ فیر ایہناں نوں دردرا جیہا پیسنا وا۔
ٹھیک۔
ایہناں دے ہوندیاں نوں میں آہ چیزاں رکھ لاں۔
ہیں، ویکھ چک طرح ڈئیاں نیں۔ آہ رائی دے اڈن ڈئی اے۔
رائی۔
اتے تے دے کوئی چیز آ۔
نہیں، کچھ نہیں ہوندا۔
آہ باہر
بس ایہنے کجھ نہیں ہونا ایہنوں۔
نہیں نہیں، باہر اڈ اڈ کے آؤندی نا، میں تاں کر کے کہن ڈیا۔ آ وے۔
بس ایہہ ہو گیا تے۔
او تیرا بھلا ہو جے۔ کداں گرم لگی آ۔
ਬਸ।
ਮੈਂ ਨਾ ਉਹਨਾਂ ਨੂੰ ਫਰਾਈ ਕਰਨਾ ਘਰੇ।
ਨਾ, ਨਾ, ਤੇਲ ਗਰਮ ਕਰਕੇ ਰੱਖ ਲਿਆ ਮੈਂ, ਠੰਡਾ ਕਰਕੇ।
ਹਾਂਜੀ, ਹਾਂਜੀ। ਕੋਈ ਨਹੀਂ। ਤੇਲ ਗਰਮ ਕਰਕੇ ਪਾਉਣਾ?
ਹਾਂਜੀ, ਉਹ ਮੈਂ ਗਰਮ ਕਰ ਲਿਆ, ਉਹ ਵੀ ਠੰਡਾ ਹੋ ਗਿਆ, ਆ ਵੀ ਰੱਖਿਆ ਕੌਲੀ 'ਚ। ਹਾਂ, ਚਲੋ। ਆਉਣ ਲੱਗ ਪਈ ਨਾ ਸਮੈਲ ਸੌਂਫ ਦੀ। ਥੋੜ੍ਹਾ ਜਿਹਾ ਠੰਡਾ ਹੋ ਜਾਂਦਾ, ਫਿਰ ਇਹਨਾਂ ਨੂੰ ਉਹ
ਕਰ ਲੈ, ਕੋਈ ਨਹੀਂ।
1.5 ਕੁ ਚਮਚ ਪਾ ਲੈਂਦੇ ਆਂ, ਹੈਨਾ?
ਖਾ ਕੇ ਵੇਖ ਲਈਂ।
2 ਕੁ ਚਮਚ ਜਾਂ ਪਾ ਲੈਂਦੇ ਆਂ, ਜ਼ਿਆਦਾ ਨਾ, ਜੇ ਜ਼ਿਆਦਾ ਹੋ ਗਿਆ ਫਿਰ ਤੇ ਕੀ ਕਰਾਂਗੇ?
ਮਿਰਚ ਇੱਕ ਖਾ ਕੇ ਵੇਖ ਲਈਂ ਮੈਂ ਕਿਹਾ।
ਮੈਂ ਏਦਾਂ ਨਹੀਂ ਖਾਧੀ ਜਾਣੀ।
ਮੁੜ ਕੇ ਅਚਾਰ ਪੈ ਜੇ ਫਿਰ ਇਹਦਾ ਥੋੜ੍ਹਾ ਜਿਹਾ ਘਟ ਜਾਣਾ ਨਾ ਉਹ, ਫਿਰ ਤੇਜ਼ ਇੰਨੀ ਰਹੇਗੀ।
ਫਿਰ ਘਟ ਜਾਣਾ।
ਅੱਛਾ।
ਦੋ ਕੁ ਪਾ ਲਏ ਚਮਚ, ਫਿਰ ਵੇਖ ਲਾਂਗੇ।
ਆਪਣੇ ਹਿਸਾਬ ਨਾਲ ਤੈਨੂੰ ਪਤਾ ਹੀ ਏ।
ਇਹ ਕਲੌਂਜੀ।
ਕਲੌਂਜੀ।
ਤੇ ਆਹ ਮਸਾਲੇ ਜਿਹੜੇ ਆਪਾਂ ਗ੍ਰਾਈਂਡ ਕਰ ਲਏ, ਪਾ ਲੈਨੇ ਹਾਂ।
ਵਾਹ ਵੇ, ਮੈਂ ਨਾ ਥੋੜ੍ਹਾ ਏ।
ਹਾਂ, ਤੁਸੀਂ ਕਹਿੰਦੇ ਥੋੜ੍ਹਾ ਹੋਣਾ।
ਵੇਖਣ ਨੂੰ ਲੱਗਦਾ ਸੀ ਨਾ ਇਹ ਥੋੜ੍ਹਾ ਜਿਹਾ ਹੋਣਾ।
ਆ ਵੀ ਮਸਾਲਾ ਪਾ ਦਾਂ ਫਿਰ ਮੈਂ?
ਵੇਖ ਲੈ, ਤੈਨੂੰ ਪਤਾ ਹੋਏ।
ਤੇ ਕਹਿੰਦੇ ਕਾਲੀ ਮਿਰਚ ਪਾਉਣੀ ਆ। ਪਾ ਲੈਂਦੇ ਆ, ਵੇਖੀ ਜਾਊਗੀ।
ਕੁਛ ਆਪ ਵੀ ਵਿੱਚ ਐਕਸਟਰਾ ਚੀਜ਼ ਕਹਿ ਪਾ ਪੂ ਲਈਦੀ ਏ।
ਹਾਂ।
ਹੁਣ?
ਹੁਣ ਹਲਦੀ ਤੇ ਦੇਗੀ ਮਿਰਚਾਂ ਪਾਉਣੀਆਂ।
ਠੀਕ ਹੈ। ਦੇਗੀ ਮਿਰਚ?
ਹੈਗੀ ਆ, ਉਹ ਇੱਕ ਡੱਬੀ 'ਚ ਪਈ।
ਠੀਕ ਹੈ। MDH, MDH ਕਿ ਦੂਜੀ ਏ?
MDH ਦੀ ਨਹੀਂ, ਹੋਰ ਹੀ ਆ। ਕਲਰ ਵਾਸਤੇ ਹੀ ਏ।
ਹੂੰ ਹੂੰ।
ਬੜੀ ਆ ਕਿ ਹੋਰ ਪਾਵਾਂ?
ਵੇਖ ਲਓ।
ਹੁਣ ਇਹਨਾਂ ਨੂੰ ਰਲਾ ਲਿਆ ਵਾ ਤੇ ਹੁਣ ਪਾਉਣ ਲੱਗੀ ਆਂ ਤੇਲ।
ਵਾਹਵਾ ਹੀ ਮਸਾਲਾ ਉਦੋਂ ਨਹੀਂ ਲੱਗਦਾ ਹਨਾ?
ਹਾਂਜੀ।
ਤੇਲ ਹੋਰ ਪਾਉਣ ਦੀ ਲੋੜ ਪਏਗੀ ਬਾਅਦ ਚ?
ਵੇਖ ਲਾਂਗੇ, ਜੇ ਲੋੜ ਪਏਗੀ ਤੇ ਪਾ ਲਾਂਗੇ ਹੋਰ। ਪੈਂਦੀ ਹੁੰਦੀ ਵੈਸੇ, ਪਾ ਲਾਂਗੇ, ਕੋਈ ਨਹੀਂ।
ਓ ਨਾ।
ਕੀ ਕਰਨ ਡਿਆ?
ਮੋਟਰਸਾਈਕਲ ਦੇ ਪੰਪ ਡਿਆ ਲਾਉਣ ਨੂੰ ਆਪਣਾ, ਇਹਦੇ ਸਾਈਕਲ ਨੂੰ ਨਹੀਂ ਮੈਂ ਭਰੀ ਸਾਈਕਲ 'ਚ। ਉਹ ਹੁਣ ਮੋਟਰਸਾਈਕਲ ਦੇ ਡਿਆ ਲਵਾਉਣ ਲਈ।
ਅੱਛਾ।
ਕਿੱਦਾਂ ਕੀਤਾ ਈ ਸ਼ੂ?
ਹੋ ਗਿਆ ਮਿਕਸ, ਹੈ ਨਾ? ਹੁਣ ਮੈਂ ਕਰਾਂ ਡੱਬਾ ਖਾਲੀ। ਹੋ।
<laughs> خوش ہو گئے۔
ਚਲੋ।
ਚਲੋ ਜੀ, ਸ਼ੱਕਰ ਤੇ ਖਤਮ ਹੋਈ ਚੱਲੀ।
ਮੈਂ ਲੈ ਕੇ ਆਉਣੀ ਆ ਉਹ ਦੂਜੀ ਡੱਬੀ ਜੀ।
ਸ਼ੱਕਰ ਹੋ ਗਈ, ਹੁਣ ਦੂਜੇ ਚ ਸ਼ੱਕਰ ਹੈ। ਇਹਨੂੰ ਧੋਈਂ ਨਾ।
ਨਹੀਂ, ਨਹੀਂ, ਫੇਰ ਮੁੜ ਕੇ ਸੁਕਾਉਣਾ ਪੈਣਾ ਵਾ ਫੇਰ।
ਇਹਨੂੰ ਏਦਾਂ ਹੀ ਸਾਫ਼ ਕਰ ਲਾ ਕੇ ਕੱਪੜੇ ਨਾਲ।
ਆਹ ਵੇਖੋ, ਪੂਣਾ ਇੰਨਾ ਕਰਦੀ ਸਾਫ਼।
ਅੱਜ ਚੇਤਾ ਤੇ ਚੱਲ ਕੀ ਏ, ਉਧਰ ਡਿਆ ਹਾਂ ਪੱਠੇ ਪਾਉਣ। ਉਹ ਜਿਹਦੇ ਕੋਲ ਉਦੋਂ ਨਹੀਂ ਗੁੜ ਲਿਆ ਆਉਂਦਾ ਹੁੰਦਾ ਇੱਕ ਫੇਰੀ ਵਾਲਾ, ਕਿੱਡਾ ਵਧੀਆ ਸੀ ਉਹ। ਹਾਂਜੀ। ਉਹ ਆ ਸ਼ੱਕਰ ਲੈ ਲੈਣੀ ਚਾਹੀਦੀ ਏ।
ਹਾਂ। ਆ ਵੇਖ ਲਓ, ਦੋਵੇਂ ਡੱਬੀਆਂ ਆ ਗਈਆਂ ਨਾ। ਹਾਂਜੀ। ਕੰਮ। ਜਿੱਦਣ ਆਪਾਂ ਲਈਆਂ ਸੀ, ਉਦਣ ਤੁਸੀਂ ਆਂਹਦੇ ਤੂੰ ਕੀ ਕਰਨੀਆਂ ਵਾ? ਉਹ ਚ ਵੇਖ ਲਓ ਸ਼ਹਿਦ ਪੈ ਗਿਆ ਤੇ ਇਹ ਚ ਸ਼ੱਕਰ ਪੈ ਗਈ। ਚੀਜ਼ ਹੋਏ ਤੇ ਵਾਧੂ ਥੋੜੀ ਹੁੰਦੀ ਏ।
ਸਹੀ ਗੱਲ ਏ।
ਇਹਨਾਂ ਸਾਫ਼ ਕਰ ਲੈਂਦੇ ਆਂ।
ਲੈ, ਖੜਕਾਉਣ ਦੇ ਆਂਡੀ, ਟੁੱਟ ਜਾਣਾ ਈ।
ਨਹੀਂ ਟੁੱਟਦਾ।
ਲਓ ਜੀ, ਤਿਆਰ ਹੋ ਗਿਆ ਅਚਾਰ।
ਅਚਾਰ ਬਣ ਕੇ ਗਿਆ ਰੈਡੀ।
ਹੁਣ ਸਿਰਫ ਇਹਨੂੰ ਧੁੱਪ ਲਵਾਉਣੀ ਪੈਣੀ ਇੱਕ।
ਇੱਕ।
ਇੱਕ ਤੋਂ ਬਾਅਦ ਖਾ ਸਕਦੇ ਆਂ?
ਕਹਿੰਦੇ ਤੇ ਏਦਾਂ ਹੀ। ਅੱਛਾ। ਖਾ ਸਕਦੇ ਆਂ, ਉਦਾਂ ਵੀ ਤੇ ਮਿਰਚ ਖਾ ਹੀ ਲਈਦੀ ਏ।
ਆਹੋ, ਨਹੀਂ, ਇਹ ਇਤਨਾ ਪਰ ਸਖਤ, ਉਤਨਾ ਥੋੜਾ ਜਿਹਾ ਫਰਕ ਪਏਗਾ।
ਹਾਂ, ਪੈ ਜਾਣਾ ਵਾ, ਇੱਕ ਰਾਤ ਰਾਤ ਚ ਫਰਕ ਪੈ ਹੀ ਜਾਣਾ ਫਰਕ।
ਫਰਕ ਅੜਨ ਵੀ ਲੱਗਾ ਸੀ। ਫਰਕ ਮੈਂ ਅੜਨ ਜਿਹਾ ਲੱਗਾ ਸੀ। ਅੱਜ ਬਣਾ ਤਾ ਏ ਅਚਾਰ।
ਮਿਰਚਾਂ ਦਾ।
ਠੀਕ ਹੈ ਜੀ।
ਖਾਓਗੇ? ਖਾ ਲਿਓ ਹਾਂ। ਮੇਰੇ ਨਾ ਇੱਥੇ ਆ ਸਾੜ ਨਿਕਲਿਆ ਨਾ, ਤੇ ਮੈਂ ਮਿਰਚਾਂ ਵਾਲਾ ਹੱਥ ਲਾ ਲਿਆ ਤੇ ਹੁਣ ਬੜਾ ਸਾੜ ਪੈਂਦਾ।
ਠੀਕ ਹੈ, ਚਲੋ ਹੁਣ ਇਹਨੂੰ ਰੱਖ ਦਿਓ।
ਇਹ ਪਾਪਾ ਦੇ ਦਿਆ ਕਰੀਂ।
ਪਾਪਾ ਨੂੰ ਦੇ ਦਿਆ ਕਰਾਂਗੇ, ਠੀਕ।
ਇਹ ਲਓ ਸਾਡੇ ਸ਼ੈਫ ਦੇ ਕੰਮ। ਇੱਕ ਚੀਜ਼ ਭੁੱਲ ਹੀ ਗਈ।
ਹੁਣ ਚੇਤਾ ਆਇਆ। ਚਲੋ ਆ ਤੇ ਗਿਆ ਨਾ। ਵਿਨੀਗਰ ਵੀ ਪੈਣਾ ਸੀ ਇਹਦੇ ਵਿੱਚ।
ਇਹ ਕਿੰਨਾ?
ਇਹ 5 ਤੋਂ 6 ਚਮਚੇ।
5 ਤੋਂ 6 ਚਮਚੇ।
ਗਿਣੀ ਜਾਇਓ।
ਤਿੰਨ ਹੋ ਗਏ ਨੀ, ਚਾਰ, ਪੰਜ ਹੀ ਬੜੇ ਨੇ।
ਇਹਦੇ ਨਾਲ ਪਤਾ ਕੀ ਆ? ਇਹਦੇ ਨਾਲ ਇਹ ਵਾ ਕਿ ਇਹਨਾਂ ਦੀ ਜਿਹੜੀ ਉਹ ਵਾ ਨਾ ਕੌੜਾਪਨ, ਉਹ ਘਟ ਜਾਏਗਾ ਫਿਰ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਇਹਨਾਂ ਦੀ ਕੌੜ ਘਟ ਜਾਣੀ ਇਹਦੇ ਨਾਲ। ਤੇ ਨਾਲ ਇਹ ਕਿ ਇਹਦੇ ਵਾਸਤੇ, ਇਹਦੇ ਨਾਲ ਫਿਰ ਇਹ ਆ ਕਿ ਲੰਮੇ ਸਮੇਂ ਤੱਕ ਜਿਹੜਾ ਵਾ ਉਹ ਚੱਲੂਗਾ ਅਚਾਰ।
ਅੱਛਾ।
ਖਰਾਬ ਨਹੀਂ ਹੋਊਗਾ ਛੇਤੀ। ਇਹਦੇ ਨਾਲ ਇਹ ਚੀਜ਼ ਹੋਣੀ ਆ।
ਠੀਕ ਹੈ।
ਠੀਕ ਆ।
ਚਲੋ।
ਚਲੋ, ਇਹ ਸ਼ੁਕਰ ਕਰੋ ਅੱਜ ਚੇਤਾ ਉਸੇ ਵੇਲੇ ਆ ਗਿਆ।